ਅਸੀਂ ਤਾਂ ਬਹੁਤ ਔਖੇ ਜੀ ਭਾਜੀ, ਅਸੀਂ ਤੇ ਵਿਆਜ ਤੇ ਚੁੱਕ ਕੇ ਕਿਵੇਂ ਕਹਿ ਦਈਏ ਕਿ ਗਰੀਬ ਬੰਦੇ ਆ, ਮਾਤੜ। ਮੈਂ ਪਹਿਲਾਂ ਆਪਣੇ ਘਰ ਦੀਆਂ ਵੀਡੀਓ ਤੁਹਾਨੂੰ ਦਿਖਾ ਦਿੰਦਾ, ਤੁਸੀਂ ਉਹ ਵੀ ਨਾਲ ਭਾਵੇਂ ਸ਼ੋਅ ਕਰ ਦਿਓ ਕਿ ਮੈਂ ਕਿੰਨਾ ਕੀ ਮਤਲਬ ਮੁਸ਼ਕਲ ਦੇ ਵਿੱਚ ਗੁਜ਼ਾਰਾ ਕਰ ਰਿਹਾ ਸੀ, ਕਿ ਵਿਆਜ ਦੇ ਉੱਤੇ ਚੁੱਕ ਕੇ ਤਰਲਿਆਂ ਦੇ ਨਾਲ ਮੈਂ ਕਦੀ ਕਿਸੇ ਕੋਲ ਮਾਰ ਕੇ ਤੇ ਆਪਣਾ ਮਤਲਬ ਘਰ ਦਾ ਸਿਸਟਮ ਲੱਗਾ ਸੀ ਚਾਲੂ ਕਰਨ, ਤੇ ਮੇਰਾ ਸਾਰਾ ਕੁਛ ਹੀ ਖਤਮ ਹੋ ਗਿਆ।
ਵਿਆਜ 'ਤੇ ਪੈਸੇ ਲਏ ਸੀਗੇ ਘਰ ਪਾਉਣ ਨੂੰ?
ਵਿਆਜੀ ਪੈਸੇ ਚੁੱਕ ਕੇ ਘਰ ਲਿਆ ਸੀ ਜੀ ਬਣਾਉਣ, ਤੇ ਸਾਰਾ ਕੁਝ ਖਤਮ ਹੋ ਗਿਆ। ਮੇਰੀ ਵੀਡੀਓ ਮੈਂ ਤੁਹਾਨੂੰ ਆਪਣੇ ਘਰ ਦੀਆਂ ਦਿਖਾ ਦਿੰਦਾ, ਤੁਸੀਂ ਉਹ ਵੀ ਨਾਲ ਭਾਵੇਂ ਬੇਸ਼ੱਕ ਸ਼ਾਮਲ ਕਰ ਦਿਓ।
ਕਿੰਨੇ ਕਿੰਨੇ ਲੱਖ ਲਿਆ ਸੀ ਬਈ ਤੁਸੀਂ ਨੇ ਵਿਆਜ ਤੇ?
ਮੈਂ ਤੇ ਸਰ ਜੀ 85,000 ਰੁਪਏ ਦਾ ਤੇ ਮੇਰਾ ਸਮਾਨ ਰੁੜ ਗਿਆ ਜੀ।
85,000 ਦਾ ਸਮਾਨ ਰੁੜ ਗਿਆ?
ਹਾਂਜੀ, ਰੁੜ ਗਿਆ।
ਜਿਹੜਾ ਰੇਤਾ ਬਜਰੀ ਬਾਕੀ ਜਿਹੜਾ ਵਿਆਜੂ ਪੈਸਾ ਲਿਆ ਸੀ, ਕਿੰਨੇ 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 ਲੱਖ ਲਿਆ ਸੀ?
ਰੇਤਾ ਬਜਰੀ ਸੀਮਟ ਜਿਹੜੇ। 5 ਰੁਪਏ ਦੇ ਹਿਸਾਬ ਨਾਲ 1,20,000 ਰੁਪਇਆ ਲਿਆ ਸੀ।
5 ਰੁਪਏ ਦੇ ਹਿਸਾਬ ਨਾਲ 1,20,000 ਲਿਆ ਸੀ?
ਹਾਂਜੀ।
ਉਹ ਵੀ ਮਤਲਬ ਖਤਮ
ਖਤਮ ਹੋ ਗਿਆ, ਖਤਮ ਹੋ ਗਿਆ ਜੀ। ਉਹਦੇ ਚੱਕਰ ਦੇ ਵਿੱਚ ਤੇ ਆਪਾਂ ਬਹੁਤ ਪਰੇਸ਼ਾਨ ਹੈ ਕਿ ਹੁਣ ਨਾ ਵਿਆਜ ਦੇ ਸਕਦੇ ਹਾਂ, ਕੰਮ ਵੀ ਕੋਈ ਨਹੀਂ ਹੈਗਾ ਕਿ ਜਿਹੜਾ ਕਰਾਂਗੇ ਗੁਜ਼ਾਰਾ। ਜਿਹਦੇ ਵਾਸਤੇ ਲਈ ਸੀ ਉਹ ਵੀ ਕੰਮ ਨਹੀਂ ਭਾਜੀ ਹੋਇਆ, ਉਹ ਵੀ ਖਤਮ ਹੋ ਗਿਆ। ਸਾਨੂੰ ਤੇ ਆਪ ਰਾਤ ਨੂੰ ਨੀਂਦ ਨਹੀਂ ਆਉਂਦੀ, ਕੀ ਕਰੀਏ।
ਕੰਮ ਕਾਰ ਕੀ ਕਰਦੇ ਸੀ ਬਾਈ? ਦਿਹਾੜੀ ਕਰਦੇ?
ਆਪਾਂ ਹੀ ਕਰਦੇ ਹਾਂ ਭਾਜੀ।
ਦਿਹਾੜੀ ਤਾਂ ਬੱਚੇ ਕਿੰਨੇ ਨੇ?
ਦਿਹਾੜੀ ਤਾਂ ਆਪਾਂ ਹੀ ਕਰਦੇ। ਬੱਚੇ ਮੇਰੇ ਦੋ ਹੈ ਜੀ।
ਬੱਚੇ ਦੋ ਨੇ। ਬੱਚੇ ਕਿੱਡੇ ਕਿੱਡੇ ਨੇ? ਛੋਟੇ?
ਇੱਕ ਛੋਟਾ, ਇੱਕ 7 ਸਾਲ ਦਾ, 10 ਸਾਲ ਦੀ ਗੁੜੀਆ।
ਕੀ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ?
ਸੇਵਾ ਕਰਨ ਇਹੋ ਚਾਹੁੰਦੇ ਭਾਜੀ, ਇਹੀ ਕਹਿੰਦੇ ਇਹੀ ਕਿ ਸਾਡਾ ਚਲੋ ਥੋੜਾ ਬਹੁਤਾ ਘਰ ਜਿਹੜਾ ਦੋ ਆਪਾਂ ਮਤਲਬ ਅੰਦਰ ਬੈਠੇ ਹਾਂ ਬੱਚੇ, ਅਸੀਂ ਘਰ ਦਾ ਗੁਜ਼ਾਰਾ ਕਰ ਸਕੀਏ, ਆਪਣਾ ਛੱਤ ਸਾਨੂੰ ਪੈ ਜੇ ਸਾਡੇ ਸਿਰ ਦੇ ਉੱਤੇ, ਭਾਵੇਂ ਇੱਕ ਕਮਰੇ ਦੇ। ਚਲੋ ਜਿਹੜਾ ਵਿਆਜ ਵਿਊਜ ਅਸੀਂ ਪੈਸੇ ਚੁੱਕੇ ਗਏ ਸਾਡਾ, ਉਹ ਸਾਡਾ ਸਾਰਾ ਖਤਮ ਹੋ ਗਿਆ। ਚਲੋ ਹੁਣ ਇਹੀ ਚਾਹੁੰਦੇ ਹਾਂ ਕਿ ਸਾਡੀ ਇੱਕ ਛੱਤ ਪੈ ਜੇ, ਬਸ ਇਹੀ।